ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ LUDHIANA ਸ਼ਹਿਰ ਤੋਂ ਇੱਕ ਵਾਰੀ ਫੇਰ ਇੱਕ ਹੋਰ ਵੱਡੀ ਖਬਰ ਆ ਰਹੀ ਹੈ ਔਰ ਵੱਡੀ ਖਬਰ ਆ ਰਹੀ ਹੈ ਗੁਲਜ਼ਾਰ ਗਰੁੱਪ ਆਫ ਇੰਸਟੀਚਿਊਟ ਦੇ ਮਾਲਕਾਂ ਨੂੰ ਲੈ ਕੇ। ਜੀ ਹਾਂ, ਕਲਕੱਤਾ ਪੁਲਿਸ ਵੱਲੋਂ ਜਿਹੜੀ ਉਹਨਾਂ ਦੀ ਗ੍ਰਿਫਤਾਰੀ ਕੀਤੀ ਗਈ ਸੀ, ਸੋ ਉਸ ਮਾਮਲੇ ਦੇ ਵਿੱਚ ਜਿਹੜਾ ਅੱਜ ਜਿਹੜਾ ਖਬਰ ਆਈ ਹੈ ਮੰਗਲਵਾਰ ਦੇਰ ਸ਼ਾਮ ਨੂੰ ਕਿ ਉਹਨਾਂ ਦਾ ਕਲਕੱਤਾ ਪੁਲਿਸ ਨੂੰ ਮਾਨਯੋਗ ਕੋਰਟ ਵੱਲੋਂ 14 ਦਿਨ ਦਾ ਪੁਲਿਸ ਰਿਮਾਂਡ ਦੇ ਦਿੱਤਾ ਗਿਆ। ਦੱਸ ਦਈਏ ਕਿ ਸ਼ਨੀਵਾਰ ਨੂੰ, ਜੀ ਹਾਂ, ਸ਼ਨੀਵਾਰ ਨੂੰ ਕਲਕੱਤਾ ਪੁਲਿਸ ਵੱਲੋਂ LUDHIANA ਦੇ ਵਿੱਚ ਰੇਡ ਕਰਕੇ ਗੁਲਜ਼ਾਰ ਗਰੁੱਪ ਆਫ ਇੰਸਟੀਚਿਊਟ ਦੇ ਮਾਲਕ ਹਰਕਿਰਤ ਸਿੰਘ ਨੂੰ ਤੇ ਗੁਰਕਿਰਤ ਸਿੰਘ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਦੇਰ ਸ਼ਾਮ ਜਿਹੜਾ ਗ੍ਰਿਫਤਾਰੀ ਤੋਂ ਬਾਅਦ ਉਹਨਾਂ ਦਾ ਸਿਵਲ ਦੇ ਵਿੱਚ ਇੱਕ ਮੁਆਇਨਾ ਕਰਾਉਣ ਤੋਂ ਬਾਅਦ ਉਹਨਾਂ ਨੂੰ 5 ਨੰਬਰ ਥਾਣੇ ਦੇ ਵਿੱਚ ਦੇਰ ਰਾਤ ਰੱਖਿਆ ਗਿਆ ਔਰ ਐਤਵਾਰ ਦੇ ਦਿਨ ਉਹਨਾਂ ਨੂੰ ਜਿਹੜਾ ਕੋਰਟ ਪੇਸ਼ ਕੀਤਾ ਗਿਆ, ਜਿਸ ਤੋਂ ਬਾਅਦ ਟ੍ਰਾਂਜ਼ਿਟ ਰਿਮਾਂਡ ਲੈਣ ਤੋਂ ਬਾਅਦ ਉਹਨਾਂ ਨੂੰ ਕਲਕੱਤੇ ਲਿਜਾਇਆ ਗਿਆ। ਸੋ ਕਲਕੱਤੇ ਲਿਜਾਣ ਤੋਂ ਬਾਅਦ ਮੰਗਲਵਾਰ ਦੇਰ ਰਾਤ ਜਦੋਂ ਖਬਰ ਆਂਦੀ ਹੈ ਤੇ ਦੱਸਿਆ ਜਾਂਦਾ ਕਿ ਮੰਗਲਵਾਰ ਨੂੰ ਜਿਹੜਾ ਹੈਗਾ ਕਲਕੱਤੇ ਦੀ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਮਾਨਯੋਗ ਕੋਰਟ ਵੱਲੋਂ ਜਿਹੜਾ ਹੈਗਾ ਇਹਨਾਂ ਨੂੰ ਪੁਲਿਸ ਨੂੰ, ਕਲਕੱਤਾ ਪੁਲਿਸ ਨੂੰ ਇਹਨਾਂ ਦਾ 14 ਦਿਨ ਦਾ ਰਿਮਾਂਡ ਦੇ ਦਿੱਤਾ ਗਿਆ। ਪੁਲਿਸ ਰਿਮਾਂਡ 14 ਦਿਨ ਦਾ ਮਿਲਣਾ ਆਪਣੇ ਆਪ 'ਚ ਇੱਕ ਜਿਹੜਾ ਹੈ ਇਹ ਦੱਸ ਰਿਹਾ ਕਿ ਜਿਹੜਾ ਗੁਲਜ਼ਾਰ ਗਰੁੱਪ ਆਫ ਇੰਸਟੀਚਿਊਟ ਤੇ ਮਾਲਕਾਂ ਤੇ ਜਿਹੜਾ ਸੰਕਟ ਹੈ, ਸੰਕਟ ਦੇ ਬਾਦਲ ਹੈ, ਸੰਕਟ ਦੀ ਘੜੀ ਹੈ, ਉਹ ਘਟੀ ਨਹੀਂ ਹੈ ਬਲਕਿ ਹਜੇ ਹੋਰ ਵੱਧ ਗਈ ਹੈ, ਕਿਉਂਕਿ 14 ਦਿਨ ਦਾ ਪੁਲਿਸ ਰਿਮਾਂਡ ਮਿਲਣਾ ਇਹ ਜਿੱਥੇ ਤੱਕ ਮੇਰੇ ਵੀ ਜਰਨਲਿਜ਼ਮ 'ਚ ਹੈ ਤੇ ਬਹੁਤ ਘੱਟ ਜਿਹੜਾ ਹੈਗਾ ਸੁਣਨ ਨੂੰ ਮਿਲਦਾ ਹੈ। ਐਡਾ ਵੱਡਾ ਪੁਲਿਸ ਰਿਮਾਂਡ ਇੱਕੋ ਵਾਰ 'ਚ ਮਿਲਣਾ, ਸਮਝ ਲੱਗਦਾ ਕਿ ਹਜੇ ਕਿਹਾ ਜਾਵੇ ਗੁਲਜ਼ਾਰ ਗਰੁੱਪ ਦੇ ਮਾਲਕਾਂ ਤੇ ਸਾੜ ਸਤੀ ਜਿਹੜੀ ਹੈ ਉਹ ਹਜੇ ਖਤਮ ਨਹੀਂ ਹੋਈ ਹੈ। ਦੱਸ ਦਈਏ ਕਿ ਗੁਲਜ਼ਾਰ ਗਰੁੱਪ ਦੇ ਮਾਲਕਾਂ ਤੇ ਹਰਕਿਰਤ ਸਿੰਘ ਤੇ ਗੁਰਕਿਰਤ ਸਿੰਘ ਤੇ ਜਿਹੜਾ ਆਰੋਪ ਹੈਗੇ ਹੈ ਕਿ ਉਹਨਾਂ ਵੱਲੋਂ ਕਲਕੱਤਾ ਦੇ JIS, ਜੀ ਹਾਂ, JIS education group ਨਾਲ 25 ਕਰੋੜ ਦੀ ਠੱਗੀ ਮਾਰੀ ਗਈ ਹੈ, ਇਹ ਜਿਹੇ ਆਰੋਪ ਲਗਾਏ ਜਾ ਰਹੇ ਨੇ। ਹਾਲਾਂਕਿ ਐਕਚੁਅਲ ਕੀ ਹੈ ਉਹ ਜਾਂਚ ਤੋਂ ਬਾਅਦ ਪਤਾ ਲੱਗੇਗਾ, ਪਰ ਇਸੇ ਠੱਗੀ ਦੇ ਆਰੋਪ ਦੇ ਵਿੱਚ ਦੋਹਾਂ ਡਾਇਰੈਕਟਰਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਦੱਸ ਦਈਏ ਕਿ ਵੱਡੀ ਖਬਰ ਇਹ ਵੀ ਸਾਹਮਣੇ ਆ ਰਹੀ ਹੈ ਕਿ ਇਸ ਮਾਮਲੇ ਦੇ ਵਿੱਚ ਹਜੇ ਦੋ ਹੋਰ ਆਰੋਪੀ ਜਿਹੜੇ ਹੈਗੇ ਆ ਉਹ ਪੁਲਿਸ ਦੀ ਪਕੜ ਤੋਂ ਬਾਹਰ ਨੇ, ਜਿਹਦੇ ਵਿੱਚ ਦੱਸਿਆ ਜਾ ਰਿਹਾ ਕਿ ਦੋਹਾਂ ਡਾਇਰੈਕਟਰਾਂ ਦੇ ਜਿਹੜੇ ਫਾਦਰ ਹੈਗੇ ਆ ਗੁਰਚਰਨ ਸਿੰਘ ਜੀ, ਸਰਦਾਰ ਗੁਰਚਰਨ ਸਿੰਘ, ਵੀ ਇਸ FIR ਦੇ ਵਿੱਚ ਮਾਮਲੇ 'ਚ ਜਿੱਥੇ ਨਾਮਜ਼ਦ ਹੈ, ਉੱਥੇ ਹੀ ਕੰਪਨੀ ਦਾ ਸੀਏ, ਜੀ ਹਾਂ, ਸੀਏ ਡੀਪੀ ਸਿੰਘ ਵੀ ਜਿਹੜਾ ਪੁਲਿਸ ਉਹ ਵੀ ਨਾਮਜ਼ਦ ਹੈ ਔਰ ਪੁਲਿਸ ਦੀ ਧੜ ਪਕੜ ਤੋਂ ਬਾਹਰ ਹੈ। ਦੱਸਿਆ ਜਾ ਰਿਹਾ ਹੈ, ਜਿਹੜਾ ਸੂਤਰਾਂ ਦੇ ਹਵਾਲੇ ਤੋਂ ਹੈ ਤੇ ਕੁਝ ਚਰਚਾਵਾਂ ਵੀ ਹੈਗੀਆਂ ਜਿਹੜੀ ਸਾਹਮਣੇ ਆ ਰਹੀਆਂ, ਉਹਦੇ ਵਿੱਚ ਦੱਸਿਆ ਜਾ ਰਿਹਾ ਕਿ ਗੁਲਜ਼ਾਰ ਗਰੁੱਪ ਦੇ ਮਾਲਕਾਂ ਵੱਲੋਂ ਆਪਣੇ ਸੀਏ ਦੇ ਨਾਲ ਮਿਲ ਕੇ ਦਸਤਾਵੇਜ਼ਾਂ ਦੇ ਵਿੱਚ ਵੱਡਾ ਫਰਜ਼ੀਵਾੜਾ ਕੀਤਾ ਗਿਆ ਹੈ, ਬੈਂਕ ਖਾਤਿਆਂ ਦੇ ਵਿੱਚ ਫਰਜ਼ੀਵਾੜਾ ਕੀਤਾ ਗਿਆ ਹੈ ਔਰ ਜਦੋਂ ਇਹ ਫਰਜ਼ੀਵਾੜੇ ਦੀ ਚੀਜ਼ ਸਾਹਮਣੇ ਆਂਦੀ ਹੈ, ਖੁਲਾਸੇ ਹੁੰਦੇ ਨੇ ਤੇ ਬਹੁਤ ਸਾਰੇ ਸ਼ਹਿਰ ਦੇ ਜਿਹੜੇ ਗਣਮਾਨਯ ਜਿਹੜੇ ਲੋਕ ਨੇ, ਹਸਤੀਆਂ ਨੇ ਔਰ ਕੁਝ ਵਕੀਲਾਂ ਨੇ ਵੀ ਮਿਲ ਬੈਠ ਕੇ ਆਪਸੀ ਸਮਝੌਤਾ ਕਰਾਇਆ, ਜਿਸ ਤੋਂ ਬਾਅਦ ਗੁਲਜ਼ਾਰ ਗਰੁੱਪ ਦੇ ਮਾਲਕਾਂ ਵੱਲੋਂ ਦੋ ਵਾਰ ਜਿਹੜਾ ਸਮਾਂ ਲਿੱਤਾ ਗਿਆ ਪੇਮੈਂਟ ਵਾਪਸ ਕਰਨ ਲਈ। ਜਿਹਨੂੰ ਦੱਸਿਆ ਜਾ ਰਿਹਾ ਕਿ ਜਿਹੜੀਆਂ ਚਰਚਾਵਾਂ ਨੇ ਕਿ 23, ਜੀ ਹਾਂ, 23 ਦਸੰਬਰ 2023 ਦੇ ਵਿੱਚ ਪਹਿਲਾਂ ਵਾਅਦਾ ਕੀਤਾ ਗਿਆ ਪੇਮੈਂਟ ਵਾਪਸ ਦਾ, ਜਿਹੜੀ ਕਿ ਨਹੀਂ ਹੋ ਸਕੀ। ਉਸ ਤੋਂ ਬਾਅਦ ਫਿਰ ਕੁਝ ਲੋਕਾਂ ਦੇ ਵਿੱਚ ਵਿਚਾਲੇ ਪੈਣ ਤੋਂ ਬਾਅਦ ਜਿਹੜਾ ਹੈਗਾ ਮਾਰਚ 2024 ਦੀ ਡੇਟ ਨਿਰਧਾਰਤ ਹੋਈ, ਪਰ ਮਾਰਚ 2024 ਨੂੰ ਵੀ ਜਦੋਂ ਪੇਮੈਂਟ ਨਹੀਂ ਵਾਪਸ ਕੀਤੀ ਗਈ ਤਾਂ ਗੁਲਜ਼ਾਰ ਗਰੁੱਪ ਦੇ ਮਾਲਕਾਂ ਵੱਲੋਂ JIS group ਦੇ ਜਿਹੜੇ ਐਜੂਕੇਸ਼ਨ ਦੇ ਜਿਹੜੇ ਡਾਇਰੈਕਟਰਸ ਹੈਗੇ, ਜਿਹੜੇ ਮਾਲਕ ਹੈਗੇ ਆ, ਉਹਨਾਂ ਨਾਲ ਗੱਲਬਾਤ ਦਾ ਰਾਬਤਾ ਵੀ ਨਹੀਂ ਰੱਖਿਆ ਗਿਆ ਤੇ ਉਹਨਾਂ ਨੂੰ ਇਗਨੋਰ ਕਰਨ ਦੀ ਕੋਸ਼ਿਸ਼ ਕੀਤੀ ਗਈ। ਔਰ ਇੱਥੇ ਤੱਕ ਵੀ ਜਦੋਂ ਪੇਮੈਂਟ ਵਾਪਸੀ ਦੀ ਗੱਲ ਆਈ ਤਾਂ ਇਹ ਵੀ ਕਿਹਾ ਜਾ ਰਿਹਾ ਹੈ, ਚਰਚਾਵਾਂ ਨੇ ਕਿਹਾ ਗਿਆ ਕਿ ਗੁਲਜ਼ਾਰ ਗਰੁੱਪ ਦੇ ਮਾਲਕਾਂ ਵੱਲੋਂ ਇਹ ਕਿਹਾ ਗਿਆ ਕਿ ਐਸ ਸੂਨ ਐਸ ਪੋਸੀਬਲ, ਯਾਨੀ ਕਿ ASAP, payment ਵਾਪਸੀ ਦੀ ਜਦੋਂ ਗੱਲਬਾਤ ਪੁੱਛੀ ਜਾਂਦੀ ਹੈ ਤਾਂ ਜਦੋਂ ਇਹ ਕਹਿ ਕੇ ਉਹਨਾਂ ਨੂੰ ਇਰੀਟੇਟ ਕੀਤਾ ਗਿਆ, ਜਿਸ ਤੋਂ ਬਾਅਦ ਕਿਹਾ ਜਾ ਰਿਹਾ ਕਿ ਜਿਹੜਾ JIS group ਦੇ ਪ੍ਰਮੋਟਰਸ ਵੱਲੋਂ, ਮਾਲਕਾਂ ਵੱਲੋਂ ਜਿਹੜਾ ਇਸ ਕਾਨੂੰਨੀ ਲੜਾਈ ਨੂੰ ਸ਼ੁਰੂ ਕੀਤਾ ਗਿਆ। ਦੱਸਿਆ ਜਾ ਰਿਹਾ ਕਿ JIS group ਜਿਹੜਾ ਹੈਗਾ ਦੇਸ਼ ਭਰ ਦੇ ਵਿੱਚ ਵੱਖ-ਵੱਖ ਰਾਜਾਂ ਦੇ ਵਿੱਚ ਲਗਭਗ 40 ਕਾਲਜਾਂ ਨੂੰ ਚਲਾਉਂਦਾ ਹੈਗਾ ਔਰ ਇਸ ਤੋਂ ਇਲਾਵਾ ਕਿਸੇ ਵੇਲੇ ਉਹ ਵੀ ਲੁਧਿਆਣਾ ਸ਼ਹਿਰ ਦੇ ਹੀ ਵਾਸੀ ਰਹੇ ਨੇ ਔਰ ਲੁਧਿਆਣਾ ਤੋਂ ਹੀ ਜਿਹੜਾ ਮਾਈਗ੍ਰੇਟ ਕਰਕੇ ਵੈਸਟ ਬੰਗਾਲ ਗਏ ਨੇ। ਉੱਥੇ ਉਹਨਾਂ ਦਾ ਕਾਫੀ ਵੱਡਾ ਕਾਰੋਬਾਰ ਹੈ ਔਰ ਇਹ ਵੀ ਦੱਸਿਆ ਜਾ ਰਿਹਾ ਕਿ ਜੇ ਇਹ ਮਾਮਲੇ ਦੇ ਵਿੱਚ ਜਲਦੀ ਫੈਸਲਾ ਨਹੀਂ ਹੁੰਦਾ ਤਾਂ ਅੱਗੇ ਕਾਨੂੰਨੀ ਲੜਾਈ ਦਾ ਸ਼ਿਕੰਜਾ ਜਿਹੜਾ ਹੈ ਗੁਲਜ਼ਾਰ ਗਰੁੱਪ ਦੀ ਮਹਿਲਾ ਡਾਇਰੈਕਟਰਾਂ ਤੇ ਵੀ ਕੱਸਿਆ ਨਜ਼ਰ ਆ ਸਕਦਾ ਹੈ, ਕਿਉਂਕਿ ਜਿਹੜੇ ਗੁਲਜ਼ਾਰ ਗਰੁੱਪ ਆਫ ਇੰਸਟੀਚਿਊਟਸ ਦੇ ਵਿੱਚ ਜਿਹੜੇ ਗੁਲਜ਼ਾਰ ਗਰੁੱਪ ਦੇ ਮਹਿਲਾਵਾਂ ਨੇ, ਉਹ ਵੀ ਡਾਇਰੈਕਟਰ ਨੇ ਤੇ ਹਜੇ ਸ਼ੁਰੂਆਤੀ ਦੌਰ ਤੇ ਮਹਿਲਾਵਾਂ ਤੇ ਕਾਨੂੰਨੀ ਸ਼ਿਕੰਜਾ ਨਹੀਂ ਕੱਸਿਆ ਗਿਆ। ਪਰ ਜੇ ਇਹ ਕਾਨੂੰਨੀ ਲੜਾਈ ਅੱਗੇ ਵਧਦੀ ਹੈ ਤੇ ਜਿਹੋ ਜਿਹੀ ਚਰਚਾਵਾਂ ਨੇ, ਤੇ ਹੋ ਸਕਦਾ ਹੈ ਕਿ ਇਹ ਸ਼ਿਕੰਜਾ ਮਹਿਲਾਵਾਂ ਤੇ ਵੀ ਦੇਖਣ ਨੂੰ ਮਿਲ ਸਕਦਾ। ਫਿਲਹਾਲ ਇਸ ਵੇਲੇ ਦੀ ਵੱਡੀ ਖਬਰ ਕਿ ਗੁਲਜ਼ਾਰ ਗਰੁੱਪ ਆਫ ਇੰਸਟੀਚਿਊਟ LUDHIANA, ਯਾਨੀ ਕਿ ਖੰਨਾ ਦੇ ਜਿਹੜੇ ਮਾਲਕ ਹੈ ਹਰਕਿਰਤ ਸਿੰਘ ਤੇ ਗੁਰਕਿਰਤ ਸਿੰਘ ਤੇ ਮਾਨਯੋਗ ਕੋਰਟ ਵੱਲੋਂ 14 ਦਿਨ ਦਾ ਉਹਨਾਂ ਦਾ ਪੁਲਿਸ ਰਿਮਾਂਡ ਕਲਕੱਤਾ ਪੁਲਿਸ ਨੂੰ ਦੇ ਦਿੱਤਾ ਗਿਆ। ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ LUDHIANA ਸ਼ਹਿਰ ਤੋਂ ਇੱਕ ਵਾਰੀ ਫੇਰ ਇੱਕ ਹੋਰ ਵੱਡੀ ਖਬਰ ਆ ਰਹੀ ਹੈ ਔਰ ਵੱਡੀ ਖਬਰ ਆ ਰਹੀ ਹੈ ਗੁਲਜ਼ਾਰ ਗਰੁੱਪ ਆਫ ਇੰਸਟੀਚਿਊਟ ਦੇ ਮਾਲਕਾਂ ਨੂੰ ਲੈ ਕੇ। ਜੀ ਹਾਂ, ਕਲਕੱਤਾ ਪੁਲਿਸ ਵੱਲੋਂ ਜਿਹੜੀ ਉਹਨਾਂ ਦੀ ਗ੍ਰਿਫਤਾਰੀ ਕੀਤੀ ਗਈ ਸੀ, ਸੋ ਉਸ ਮਾਮਲੇ ਦੇ ਵਿੱਚ ਜਿਹੜਾ ਅੱਜ ਜਿਹੜਾ ਖਬਰ ਆਈ ਹੈ ਮੰਗਲਵਾਰ ਦੇਰ ਸ਼ਾਮ ਨੂੰ ਕਿ ਉਹ